ਹੋਰ ਮੈਂ ਤੁਹਾਡੇ ਕਾਰਡ ਵੰਡਣ ਜਾਣਾ ਹੈ, ਚੱਲੀਏ ਫਿਰ? ਚਲੋ ਚੱਲੀਏ।
ਮੇਰੀ ਗੱਲ ਸੁਣ।
ਰੈਡੀ? ਹਾਂ।
ਉਹ ਕਾਰਡ ਵਿੱਕੀ ਭਾਜੀ ਕਹਿੰਦੇ ਘਰੇ ਵੀ ਦੇ ਕੇ ਆਉਣਾ।
ਹਾਂ ਅੱਗੇ।
ਆ ਕੇ ਦੇ ਆਪਾਂ ਤੈਨੂੰ ਦੇ ਕੇ ਆਵਾਂਗੇ।
ਹਾਂਜੀ, ਕਹਿੰਦੇ ਤੁਰ ਪਏ ਵੀ ਮਿੱਤਰੋ, ਕਹਿੰਦੇ ਲੈ ਕੇ ਬਾਬੇ ਦਾ ਨਾਮ ਮਾਰ ਕੇ ਮੋਟਰਸਾਈਕਲ ਦੀ ਕਿੱਕ। ਉਹ ਚੱਲਦੇ ਚੱਲਦੇ ਤੇ ਕਿੱਕ ਨਹੀਂ ਮਾਰੀ ਦੀ ਹੁੰਦੀ, ਇਹਦਾ ਮੈਨੂੰ ਪਤਾ ਹੀ ਨਹੀਂ ਹੈ।
ਮੇਰੇ ਪੈਰ ਤੇ।
ਨਵਾਂ ਨਵਾਂ ਡਰਾਈਵਰ ਆ ਨਾ, ਫਿਰ ਮੈਨੂੰ ਇੰਨਾ ਪਤਾ ਨਹੀਂ ਹੈਗਾ। ਆਹ ਆਹ ਤੇ ਤੂੰ ਵੀ ਆ ਜਾ ਵਿੱਚ, ਤੂੰ ਤਾਂ ਦੀਦੀ ਨਹੀਂ ਹੁਣ ਦੀਦੀ।
ਹਾਂ।
ਹਾਂ, ਹੁਣ ਦੇਖੀ ਨਾ। ਓਏ ਕੀ ਕਰੀਏ, ਛੋਟੇ ਬੱਚੇ ਗੱਬੇ ਬਿਠਾ ਕੇ। ਤੇ ਮਿੱਤਰੋ ਕਹਿੰਦੇ ਫਿਰ ਤਾਂ ਪੂਰੀਆਂ ਵਿਆਹ ਦੀਆਂ ਸ਼ਾਪਿੰਗਾਂ ਚੱਲਦੀਆਂ ਜੋਰਾਂ ਸ਼ੋਰਾਂ ਤੇ। ਤੇ ਅੱਜ ਆਪਾਂ ਨਾਨਕੇ ਕਾਰਡ ਦੇ ਕੇ ਆਉਣਾ, ਆਪਾਂ ਹੋਰ ਤੇ ਕਿਤੇ ਕਾਰਡ ਦੇਣਾ ਨਹੀਂ, ਕਿਉਂਕਿ ਅਮਾ ਕੱਲਾ ਨਾਨਕੇ ਕਾਰਡ ਦੇਣਾ ਨਾ ਬਸ। ਆ ਕੱਲਾ ਨਾਨਕੇ ਕਹਿੰਦੇ, ਉਹ ਵੀ ਨਾਨਕਿਆਂ ਦੇ ਕਾਰਡ ਜਿਹੜਾ ਮੇਨ ਜਾਂਦਾ ਹੁੰਦਾ ਉਹ ਦੇਣਾ, ਹੋਰ ਤਾਂ ਕਿਤੇ ਦੇਣਾ ਨਹੀਂ ਕਾਰਡ। ਆ ਇੱਕ ਉੱਧਰ ਦੇਣਾ ਵਿੱਕੀ ਕੇ ਘਰ। ਤੇ ਪਹੁੰਚੀਏ ਟਾਈਮ ਨਾਲ ਨਾਨਕੇ। ਨਾਨਕੇ ਜਾਣਾ ਆ। ਸਾਡੇ ਆ ਗਿਆ ਮਾਸੀ ਦਾ ਪਿੰਡ। ਇਹ ਮਾਸੀ ਦਾ ਪਿੰਡ ਹੈਗਾ ਬੜਾ ਗੰਦਾ, ਇੱਥੇ ਰੋਡ ਨਹੀਂ ਸਹੀ। ਮਾਸੜ ਨੂੰ ਕਹਿਣਾ ਵੀ ਮਾਸੜ ਜੀ ਰੋਡ ਸਹੀ ਕਰਾਓ, ਲਾਓ ਅਰਜੀ ਸਰਕਾਰ ਨੂੰ। ਆਹ ਇੱਕ ਕੁੱਤੀ ਯਾਰ, ਕੁੱਤਾ ਕੋਈ ਹੁਣ ਆਮਾ ਕੋਈ ਨਸਲੀ ਕੁੱਤਾ ਲਿਆਉਣਾ, ਨਸਲੀ ਨਹੀਂ ਏਦਾਂ ਲੜਦੇ ਹਨਾ, ਨਸਲੀ ਲਿਆ।
ਆਕੜੇ ਨੇ ਤਾਂ ਬਹੁਤ ਦੁਖੀ ਕੀਤਾ ਹੈ।
ਪਤਾ ਕੀ ਇਹ ਕੁੱਤਾ ਜੇ ਰੱਖਣਾ ਉਹਨੂੰ ਛੋਟੇ ਹੁੰਦੇ ਤੋਂ ਪਟਾ ਪਾ ਦੋ।
ਉਹਨੇ ਕੁੱਤੀ ਨੂੰ ਪਾਇਆ ਸੀ ਨਾ।
ਇਹ ਨਹੀਂ ਟਿਕਦੇ ਹੁੰਦੇ ਯਾਰ, ਅਵਾਰਾ ਕੁੱਤੇ ਨਹੀਂ ਟਿਕਦੇ, ਜੋ ਮਰਜ਼ੀ ਕਰ ਲਾ, ਅਵਾਰਾ ਕੁੱਤੇ ਨੇ ਟਿਕਣਾ ਹੀ ਨਹੀਂ ਹੈਗਾ।
ਜਿੰਮੀ ਟੈਂਕੀ ਤੁਹਾਡੀ।
ਉਹ ਵੀ ਛੋਟੇ ਆ, ਦੁੱਧ ਪੀਣ, ਉਹਦੇ ਅੱਖਾਂ ਵੀ ਨਹੀਂ ਖੁੱਲੀਆਂ ਜਦੋਂ ਲੈ ਕੇ ਆਏ ਸੀ। ਉਹਨੇ ਅੱਖਾਂ ਖੋਲ੍ਹਦਿਆਂ ਸਾਨੂੰ ਦੇਖਿਆ ਬਸ। ਜਦੋਂ ਲੈ ਕੇ ਆਏ ਸੀ ਨਾ ਇੰਨੀ ਕੁ ਸੀ, ਅੱਖਾਂ ਵੀ ਨਹੀਂ ਖੁੱਲੀਆਂ ਸੀ ਉਹਦੀਆਂ। ਉਹ ਵੀ ਮੈਂ ਖੂਹ ਤੋਂ ਉੱਥੋਂ ਖੱਤੇ ਹੀ ਜਾ ਕੇ ਚੱਕ ਲਿਆ ਤੇ ਉਹ ਬਾਅਦ ਚ ਪਤਾ ਲੱਗਾ ਜੋ ਦੇਖਿਆ ਕੁੱਤੀ ਸੀ। ਰੱਖ ਲਈ ਕੁੱਤਾ ਵੀ ਇੱਕ, ਉਹ ਮਾਮੇ ਉਹਨਾਂ ਰੱਖ ਲਿਆ। ਉਹ ਪਤਾ ਨਹੀਂ ਛੱਡਤਾ ਹੀ, ਪਤਾ ਨਹੀਂ ਮਰ ਗਿਆ ਸੀ ਨਾ, ਮਰ ਗਿਆ ਸੀ ਵਿਚਾਰੇ, ਖਾਣ ਨੂੰ ਕੋਈ ਦਿੰਦੇ ਨਹੀਂ ਸੀ ਉਹਨੂੰ। ਹੈਂ ਆਹ ਲਿਖ ਦਿੱਤਾ ਕਾਟਾਂ ਉੱਤੇ ਨਾ ਵੇ, ਆ ਮਿੱਟਾ ਜੀ ਕੜਾ ਕੇ ਤੂੰ ਬਰਾਤ ਨੂੰ। ਆ ਮੈਂ ਡੱਬਾ ਵੀ ਲੈਣਾ ਕਿਹੜਾ ਰਸਗੁੱਲਿਆਂ ਦਾ ਹੈਂ? ਨਹੀਂ ਬਰਫੀ ਲੈ, ਨਾਨਕੇ ਜਾਣਾ ਸੀ, ਮੇਰੇ ਪੇ ਦੇ ਸਾਲਿਆਂ ਦੇ ਘਰੇ ਕਾਰਡ ਦੇ ਜਾਣਾ ਹਨਾ। ਏਦਾਂ ਹੀ ਆ, ਮੇਰੇ ਪੇ ਦੇ ਸਾਲੇ ਹੀ ਆ ਜਿਹਨਾਂ ਦੇ ਕਾਰਡ ਦੇ ਜਾਣਾ ਆਪਾਂ। ਹੂੰ ਮਜ਼ਾਕ ਲੱਗਾ, ਮੇਰੇ ਨਾਨਕੇ ਘਰ ਕਾਰਡ ਤੇ ਜਾਣਾ, ਨਾਨਕੇ ਘਰ, ਨਾਨਕੇ ਘਰ।
ਆਪਣੇ ਇਕੱਲੇ ਮਾਮੀ ਆ ਨਾ ਵਿਚਾਰੀ, ਤੇ ਨਾਨਾ ਨਾਨੀ ਵਿਚਾਰੇ ਨੂੰ ਦੇਖਣਾ ਸੀ, ਨਹੀਂ ਰਹੇ। ਬਾਕੀ ਉਸ ਮਾਲਕ ਦੇ ਹੱਥ ਆ ਵੀ ਕਿਹਨੂੰ ਰੱਖਣਾ ਤੇ ਕਿਹਨੂੰ ਚੱਕਣਾ ਤੇ ਕਿਹਨੂੰ ਕੀ ਦਿਖਾਉਣਾ। ਚੱਕਰ ਇਹ ਆ, ਆਪਾਂ ਜਿਹੜਾ ਮਰਜ਼ੀ ਜ਼ੋਰ ਲਾ ਲਈਏ। ਹੁਣ ਆਪਾਂ ਕਹੀ ਜਾਈਏ ਵੀ ਆਪਾਂ ਉਹ ਬੰਦੇ ਦਾ ਵਿਆਹ ਦੇਖ ਕੇ ਹੀ ਮਰਨਾ, ਉਹ ਪਤਾ ਹਾਂ ਨਾ। ਤੇਰੇ ਦਿਲ 'ਚ ਕੋਈ ਇੱਛਾ ਦੱਸ ਮੈਨੂੰ ਵੀ ਜਿਹਦੇ ਦਿਲ 'ਚ ਇੱਛਾ ਹੋਵੇ ਮੈਂ ਆਹ ਕੰਮ ਕਰਕੇ ਮਰਨਾ। ਹੈਂ?
ਆਪਣਾ ਘਰ ਤੇ ਆਪਣੀ ਗੱਡੀ।
ਆਪਣਾ ਘਰ, ਆਪਣੀ ਗੱਡੀ ਹੈਗੀ ਤੇ
ਤੇ ਆਪਣੀ ਗੱਡੀ। ਰੇਂਜ ਦਾ ਪਤਾ।
ਓ ਹੋ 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 ਹੋ, ਰੇਂਜ ਰੋਵਰ, ਵਾਹ, ਬਹੁਤ ਉੱਚੇ ਖਿਆਲ ਹੈ ਆਪਕੇ।
ਇੱਕ ਵਾਰ
ਆਹ ਘਰੇ ਖੜੀ ਉਹਦੇ ਪਿੱਛੇ ਰੇਂਜ ਰੋਵਰ ਲਗਾ। ਉਹ ਸੁਣ, ਕੋਈ ਨਹੀਂ ਕਰਾਂਗੇ ਆਪਾਂ ਹੱਦ ਮਾਰਚ ਮਹੀਨੇ ਦੇ ਵਿੱਚ ਨਾ ਗੱਡੀ ਲੈ ਲੈਣੀ ਹੈ ਨਾ, ਹਨਾ? ਸਹੀ ਦੱਸੀ। ਕਹਿੰਦੇ ਜਗਪ੍ਰੀਤ ਝੂਠ ਬਹੁਤ ਬੋਲ ਦਿੰਦੀ ਵਲੌਗ ਦੇ ਵਿੱਚ, ਜਾਣ ਕੇ ਕਰਨ ਨੂੰ ਦਲਾਸੇ ਦਿੰਦੀ ਰਹਿੰਦੀ। ਹੁਣ ਸਹੀ ਦੱਸੀ।
ਲਵਾਂਗੇ।
ਲੈ ਫੇਰ ਕਿਆ ਲਵਾਂਗੇ? ਸੱਚੀ ਲੈਣੀ ਹੈ ਨਾ ਮਾਰਚ ਮਹੀਨੇ ਗੱਡੀ?
ਅਪ੍ਰੈਲ।
ਅਪ੍ਰੈਲ ਚ ਆਹੋ, ਮਾਰਚ ਮਹੀਨਾ ਲੰਘ ਕੇ ਲੈਣੀ ਹੈ ਨਾ? ਹਾਂ, ਅਪ੍ਰੈਲ ਚ ਲੈਣੀ ਆ ਆਪਾਂ ਆਲਟੋ ਕੇ ਟੈਨ। ਨਾਲ ਹੀ ਲਿਆਉਂਦੇ ਆ ਸਾਰੇ, ਉਹਨੂੰ ਉਹ ਵੀਲ ਪਾ ਦੇਣੇ ਆ ਸੋਲਾਂ ਇੰਚੀ ਦੇ ਨਾ, ਫਿਰ ਉੱਚੀ ਫੇਰ ਥੋੜੀ ਲੱਗ। ਤੇ ਮੈਨੂੰ ਤਾਂ ਸ਼ੌਂਕ ਹੈਗਾ ਹੀ ਹੈਗਾ ਸੀ ਗੱਡੀ ਤੇ ਗੱਡੀ ਦੇ ਵੀਲ ਪਵਾਉਣ ਦਾ। ਇਹਨੂੰ ਮੈਂ ਇੱਕ ਗੱਡੀ ਦਿਖਾਈ, ਉਹਦੇ ਪਰ ਇਹ ਕਹਿੰਦੀ ਟਾਇਰ ਉਹੀ ਪਾਉਣੇ ਆਪਾਂ, ਉਹ ਜਿਹੜੇ ਉੱਚੇ ਜਿਹੇ ਟਾਇਰ, ਉੱਚੇ ਜਿਹੇ। ਮੈਂ ਇਹਨੂੰ ਫਿਰ ਸਮਝਾਇਆ, ਮੈਂ ਕਿਹਾ ਟਾਇਰ ਉੱਚੇ ਨਹੀਂ ਹੁੰਦੇ, ਲਾਈ ਵੀਲ ਉੱਚੇ ਹੁੰਦੇ ਆ। ਆਹ ਆਪਾਂ ਮੈਨੂੰ ਲੱਗਦਾ ਮੈਂ ਲਾਈਵ ਹੀ ਚਲਾ ਦੇਣਾ ਨਾਨਕੇ ਜਾਂਦੇ। ਇਹ ਰਾਤ ਨੂੰ ਮੈਂ ਦੇਖਾਂ ਆਹ ਰੋਡ ਤੇ ਖੜ ਕੇ। ਅਸੀਂ ਜੇ ਫੈਕਟਰੀ ਨਾਲ ਟੰਨ ਹੁੰਦੇ ਸੀ, ਕਈ ਵਾਰੀ ਬੂਟੇ ਵਾਲੇ ਛੱਡ ਜਾਂਦੇ ਹੁੰਦੇ। ਮੈਂ ਬਾਅਦ ਮੁੜ ਕੇ ਹੀ ਦੋ ਨੇ ਆਉਣਾ। ਹੈਂ, ਪੰਜ ਮਿੰਟ ਤਾਂ ਬਣ ਗਿਆ। ਮਿੱਤਰੋ ਕਹਿੰਦੇ ਤੇਲ ਚੋ ਲਿਆ ਮਾਮੀ ਨੇ, ਪਰ ਮਾਮੀ ਕਹਿੰਦੀ ਮੇਰੀ ਸ਼ਕਲ ਨਾ ਦਿਖਾਇਓ।
ਥੋੜਾ ਭਾਈ ਤੇਲ ਅੱਗੇ ਬਹੁਤ ਮਹਿੰਗਾ ਆ।
ਮੈਂ ਕਿਹਾ ਕੋਈ ਗੱਲ ਨਹੀਂ, ਸ਼ਕਲ ਨਹੀਂ ਦਿਖਾਉਂਦੇ। ਬਾ ਚੋਲਾ ਹੁਣ ਤੂੰ ਐ ਤੇ ਲੱਗੀ ਮਾੜਾ ਮਾੜਾ ਬੂੰਦ ਬੂੰਦ ਸਿੱਟਣ, ਡਰੋਪ ਚ ਪਾ ਕੇ ਲਿਆਉਣਾ ਸੀ।
ਇਹ ਆਵੇ ਕਹਿੰਦੀ ਤੇਲ ਬਹੁਤ ਮਹਿੰਗਾ ਕਿਆ ਨੀ ਦੱਸੀ ਪਹਿਲਾਂ ਮੈਨੂੰ।
ਨਹੀਂ, ਉਹ ਚ ਪਾ ਕੇ ਲਿਆਉਣਾ ਸੀ ਡਰੋਪ ਚ, ਜਿਹੜੇ ਨਿਆਣਿਆਂ ਨੂੰ ਦਵਾਈ ਦਿੰਦੇ ਹੁੰਦੇ ਆ। ਹੈਂ, ਚਲੋ ਮੂੰਹ ਨਹੀਂ ਦਿਖਾਉਣਾ ਮਾਮੀ ਦਾ, ਪੈਰ ਦਿਖਾਓ ਮਾਮੀ ਦੇ ਪੈਰ ਕਿੱਥੇ
ਹਾਂ।
ਐ। ਚੱਕ ਮਿੱਤਰੋ, ਕਹਿੰਦੇ ਪਹੁੰਚ ਗਈ ਯਾਰ ਹੁਣੀ ਨੈਣ ਕੀ ਚਾਚੇ ਚੂਚੇ ਹੋਣਾਂ ਨੂੰ ਮਿਲ ਗਏ। ਪਿੰਡਾਂ ਵਾਲਾ ਨਜ਼ਾਰਾ ਬੜਾ, ਦੁਆਬੇ ਦਾ ਨਜ਼ਾਰਾ, ਦੁਆਬੇ ਦਾ। ਜੋਤਾ ਸਕੂਲੇ ਗਿਆ?
ਅੱਛਾ ਉਹ ਚਾਚਾ ਸਤਿ ਸ੍ਰੀ ਅਕਾਲ। ਅੱਖਾਂ ਕਿੱਦਾਂ ਠੀਕ ਆ ਹੁਣ?
ਹਾਂ, ਠੀਕ ਆ।
ਹੁਣ ਕਿਆ ਦਵਾਈ ਚੱਲਦੀ ਫਿਰ?
ਆ ਦਵਾਈ ਤਾਂ ਚੱਲਦੀ।
ਆ ਫੜ, ਮੈਂ ਮੈਂ ਵਾਪਸ ਜਾ ਕੇ। ਚੱਲ ਫੜਾ ਹੁਣ ਕਾਰਡ ਫੜਾ ਦੇ ਚਾਚੇ ਨੂੰ।
ਖੜ ਜਾ।
ਹਾਂ ਖਾਵੇ ਚਾਚੇ ਕੋਲ ਕੇ ਰਸਗੁੱਲਾ, ਤੂੰ ਘੋਟੀ ਜਾਂਦੀ ਰਸਗੁੱਲੇ। ਇੱਧਰ ਨੂੰ ਲਿਆ ਤੂੰ ਮਾੜਾ ਜਿਹਾ ਮੰਜਾ ਅੱਗੇ ਕਰ ਆਪਣਾ।
ਨਹੀਂ ਯਾਰ ਤੂੰ
ਉੱਠ ਮਾੜਾ ਦੋ ਮਿੰਟ, ਉੱਠ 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 ਉੱਠ। ਚਾਚੇ ਦੇ ਫੋਟੋ ਲਾ ਸਕਦੇ, ਚਾਚੇ ਨੂੰ ਕਿਹੜਾ ਕਿਸੇ ਨੇ ਕਹਿਣਾ।
ਪਾਣੀ ਤਾਂ ਨਹੀਂ ਪੀਣਾ?
ਨਹੀਂ।
ਫੋਟੋ ਖਿੱਚੂਗਾ ਤੁਹਾਡੀ ਕਾਰ ਫੜਾਉਂਦੇ, ਠੀਕ ਆ?
ਚਾਚੇ ਦਾ ਨਾਂ ਹੀ ਨਹੀਂ ਲਿਖਿਆ।
ਹੁਣ ਪਹਿਲਾਂ ਰੋਟੀ ਖਾਣੀ ਕਿ ਚਾਹ ਪੀਣੀ ਹੈ?
ਕੁਛ ਨਹੀਂ ਚਾਚਾ।
ਕਿਹਦਾ?
ਚਲੋ ਆਇਓ ਬਈ,
ਚੱਲ
ਹੋ ਜਾਓ ਸੈੱਟ 'ਚ।
ਹਾਂ, ਪਾਣੀ ਪੀਣਾ।
ਸ਼ਰਟ ਕੱਢਾਂ।
ਤੂੰ ਮੇਰੇ ਨਾਲ ਵੀਡੀਓ ਬਣਾਉਂਦੀ।
ਉਹ ਨਹੀਂ ਲਿਆਂਦਾ, ਤੇਰਾ ਮੂੰਹ ਹੀ ਨਹੀਂ ਆਉਣਾ ਵਿੱਚ।
ਆ
ਨਹੀਂ ਸੱਚੀ ਮਜ਼ਾਕ ਦੀ ਗੱਲ ਨਹੀਂ, ਮੈਂ ਦਿਖਾ ਦਿੰਦਾ ਤੈਨੂੰ, ਰੁਕ ਜਾ, ਬਣਾ ਕੇ ਦਿਖਾ ਦਿੰਦਾ ਫਿਰ, ਠੀਕ ਹੈ?
ਫੇਰ ਕੱਪੜੇ ਵੀ ਨਹੀਂ ਭੱਜਦੇ। ਆਸ਼ੀਰਵਾਦ।
ਹਾਂ, ਮਾਮੀ ਨੇ ਆਸ਼ੀਰਵਾਦ ਦਿੱਤਾ। ਲੈ ਫੋ ਚੱਕੋ, ਖਾਓ ਸਾਗ ਨਾਲ ਰੋਟੀਆਂ।
ਇਹ ਤਾਂ ਪੱਠੇ ਲੈ ਕੇ ਆਂਦਾ ਸੂਟ। ਉਹਨੂੰ ਵੀ ਬਹੁਤ ਪਸੰਦ ਆਈ।
ਮੰਮੀ ਕਹਿੰਦੀ ਰੋਟੀ ਖਾਣੀ, ਰੋਟੀ ਖਾਣੀ ਰਾਹ 'ਚ।
ਉਹਨੂੰ ਵੀ ਬਹੁਤ ਪਸੰਦ ਆਈ।
ਅਰੇ ਪੰਜਾਬ ਬੰਦ ਆ।
ਆਹੋ ਸਾਰਾ ਹੀ ਸੱਚ। ਹਾਂ, ਸ਼ਿੰਦਾ ਵੀ ਹੁਣ ਕਹਿੰਦਾ ਛੁੱਟੀ ਹੋਈ ਨਿਆਣਿਆਂ ਨੂੰ, ਸਾਰਿਆਂ ਨੂੰ ਛੁੱਟੀ ਕਰ ਦਿੱਤੀ ਸਕੂਲ ਦੀ।
ਆਪ ਜਾਊਂ।
ਹੁਣ ਬੰਦ ਹੋਇਆ।
ਹਾਂ, ਹੁਣ ਬੰਦ ਹੋਇਆ।
ਜਾ ਫਲੋਰ ਠਾਣਾ।
ਉਹ ਵੀ ਮਿੱਤਰੋ ਕਹਿੰਦੇ ਨਾਨਕੇ ਕਾਰਡ ਦੇ ਕੇ ਕੀ ਕਿਹਾ, ਕੀ ਬੋਲਿਆ ਮੈਂ ਤਾਂ ਮੈਕ ਚ
ਇੱਕ ਮਿੰਟ।
ਦੋ ਅੱਠ ਦੋ ਅੱਠ
ਕੀ ਬੋਲਿਆ?
ਫਲੋਰ ਠਾਣਾ।
ਫਲੋਟ।
ਦੋ ਅਠਾਰਾਂ। ਮੈਂ ਕਿਹਾ ਦੋ ਅੱਠ।
ਓਏ ਇਹਦੇ ਕੋਲ ਲਿਖਾ ਲਾ, ਇੰਨੀ ਪੜ੍ਹੀ ਲਿਖੀ ਕੁੜੀ ਐ, ਇਹ ਤੋਂ ਲਿਖਾ।
ਲਿਖਿਆ ਫਲੋਰ ਠਾਣਾ ਲਿਖੇ।
ਕਹਿੰਦੇ ਨਾਨਕੇ ਆ ਗਈ ਯਾਰ, ਨੀ ਚੱਕ ਮੁੱਛਾਂ ਮੁੱਛਾਂ ਕਹਿੰਦੇ ਆਈਆਂ ਨਹੀਂ ਹੈਗੀਆਂ ਮੁੱਛਾਂ।
ਚੱਲ ਚਲੀਏ। ਚਲੋ ਜੀ। ਬਸ ਦੇਖੀ ਜਾ ਕੇ।
ਕਰ ਆਪਾਂ ਨੂੰ ਮਾਸੀ ਨੂੰ ਟੋਕੇ ਐ ਨਾ ਕਰਿਆ ਕਰ, ਜਦੋਂ ਆ ਜੂਗੀ ਉਦੋਂ ਕਰੀ, ਹੁਣ ਆਪਾਂ ਕਰਨਾ ਨੀ। ਤੇ ਕਿੰਨਾ ਸੋਹਣਾ ਉਹਦਾ ਘਰ ਪਿੱਛੇ ਦੇਖ ਓਏ।
ਬਸ। ਚੱਲ ਭੂਆ, ਬਸ ਬਸ। ਕਿੰਨੇ ਆਪਸ਼ਨ।
ਮੈਂ ਕਰਦੀ ਨਹੀਂ ਹੁੰਦੀ।
ਚੱਲ ਭੂਆ ਮੋੜਦੀ।
ਮੰਮੀ ਨੂੰ ਪੰਜ ਸੌ ਮਿਲਿਆ ਫੜਾ ਹੋਏ। ਆ ਮੈਂ ਤਾਂ ਗੱਲ ਗਲਤ ਨਹੀਂ, ਫਿਰ ਤੈਨੂੰ ਪੰਜ ਸੌ ਮਿਲਿਆ।
ਲੈ
ਹੁਣ ਮੈਂ ਇੰਨਾ ਤੇਲ ਪਸੋ, ਤੇਲ ਝੋਰ ਪਾਉਣਾ ਸੌ ਦਾ ਤੇਲ ਪਾਉਣਾ ਅੱਜ।
ਔਰ ਚੁੰਨੀ
ਮੈਂ ਸ਼ਗਨ
ਚੁੰਨੀ ਗੁਲਾਬੀ ਲੈ
ਲੈਣੀ ਆ।
ਲਿਆ, ਚੁੰਨੀ ਲੈ ਲਿਆ।
ਚੁੰਨੀ ਲੈਣੀ ਗੁਲਾਬੀ ਚੇਤੇ ਨਾਲ।
ਚੁੰਨੀ ਲੈਣੀ ਉਹਨੇ।
ਆਹ ਵਧੀਆ ਲਊਂਗੀ ਨਾ ਫਿਰ।
ਪੰਜ ਸੌ ਦੀ ਚੁੰਨੀ ਆਉਣੀ ਆ ਫਿਰ ਫਿਰ ਦੋ ਸੌ, ਫਿਰ ਇੱਕ ਸੌ ਵੀਹ ਦਿੰਦੀ, ਪੰਜ ਸੌ ਕਿਉਂ ਦਿੱਤਾ?
ਇੱਕ ਸੌ ਵੀਹ ਰੁਪਏ ਦੀ ਆਉਣੀ ਆ।
ਚੱਲ ਵਾਪਸ ਕਰ,
ਚੱਲ।
ਜਾ ਜਾ ਕਹਿ ਤੂੰ ਕਿ ਚੱਲ ਵਾਪਸ ਕਰ ਮੇਰੇ ਪੈਸੇ।
ਸੂਟ ਵੀ ਬਣਦੇ ਸੀ ਪੁੱਤ, ਉਹੀ ਬੱਚੇ ਪੰਜ ਸੌ।
ਅੱਛਾ ਪਾਣ ਨੂੰ ਇੱਕ ਸੌ ਵੀਹ ਦੀ ਚੁੰਨੀ ਤੇ ਮਗਰ ਰਹਿ ਕਿੰਨੇ? ਤਿੰਨ ਸੌ ਅੱਸੀ,
ਹਾਂ, ਉਹ ਸੂਟ ਆ ਗਿਆ।
ਉਦਾਂ ਹੀ ਉਦਾਂ ਹੀ ਪਤਾ ਨਹੀਂ।
ਤਿੰਨ ਸੌ ਅੱਸੀ, ਤਿੰਨ ਸੌ ਅੱਸੀ ਦਾ ਸੂਟ।
ਹਾਂ, ਬਸ ਹੋ ਗਿਆ।
ਹਾਂ ਉਹ ਬਲੌਗ ਨਹੀਂ ਨਹੀਂ ਅਸੀਂ ਤਾਂ
ਦੂਜਾ ਕਰਾਂਗੇ।
ਨਹੀਂ ਗੁੱਸਾ ਹੁੰਦੀ, ਆਏ ਚਲੀਏ।
ਆ ਜਿਹੜਾ ਤੁਸੀਂ ਪਿੱਛੇ ਗੱਲ ਨਹੀਂ ਸੁਣ ਸਕੇ ਉਹੀ ਕੱਢ ਦਿੱਤੀ ਸੀ, ਉਹ ਤੁਸੀਂ ਗੁੱਸਾ ਨਾ ਕਰ।
ਓਏ ਤੇਰੇ ਫੋਨ 'ਚ ਮੂੰਹ ਬੜਾ ਸੋਹਣਾ ਆਉਂਦਾ।
ਉੱਥੇ ਲਾ ਲਾ ਕੇ ਸਕਰੱਬ ਹੋਣ ਕਹਿੰਦੀ ਮੂੰਹ ਬੜਾ ਸੋਹਣਾ।
ਨਹੀਂ ਲਾਉਂਦੀ ਮੈਂ ਕੁਛ ਨਹੀਂ ਲਾਉਂਦੀ, ਸਹੁੰ ਲੱਗੇ ਬਾਬੇ ਦੀ।
ਅੱਜ ਤੋਂ ਅੱਜ ਤੋਂ ਅੱਜ ਤੋਂ ਸਾਲ ਪਹਿਲਾਂ ਜਦ ਸਕੂਲੇ ਜਾਂਦੀ ਸੀ ਆਪਾਂ ਪੁੱਠੇ ਤਵੇ ਵਰਗਾ ਮੂੰਹ ਹੁੰਦਾ ਸੀ ਇਹਦਾ।
ਨਹੀਂ ਹੁੰਦਾ ਸੀ ਭੂਆ ਏਦਾਂ ਸੀ, ਮੈਂ ਛੋਟੀ ਹੁੰਦੀ ਭੂਆ ਦੇ ਸੀ ਮੈਂ, ਚਾ ਜੀਤਾ ਭੂਆ ਦੇ ਸੀ।
ਜਾ ਚਾਚੇ ਨੂੰ ਪੁੱਛ ਲੈ ਜਾ ਕੇ।
ਭੂਆ ਪਤਾ ਕਿੰਨੀ ਗੋਰੀ ਹੁੰਦੀ ਸੀ ਬਚ ਭੂਆ ਮੈਂ ਏਦਾਂ ਸੀ।
ਲੈ ਜੀਤਾ ਭੂਆ ਦਾ ਆਪ ਕਾਲੀ ਆ, ਉੱਥੇ ਤੂੰ ਕਿੱਥੇ ਚਲੀ?
ਛੋਟੀ ਹੁੰਦੀ ਛੋਟੀ ਹੁੰਦੀ ਅੰਮਾ ਜਾਣਦਾ ਨੀ।
ਜਾ ਚਾਚੇ ਨੂੰ ਪੁੱਛ ਜਾ ਕੇ ਕਿੱਦਾਂ ਰੰਗ ਹੁੰਦਾ ਤੇਰਾ।
ਨਹੀਂ ਸੀ, ਸੋਹਣੀ ਸੀਗੀ ਤੇਰੇ ਤੋਂ ਤਾਂ ਸੋਹਣੀ ਸੀਗੀ ਮੈਂ।
ਪੁੱਛ ਚਾਚੇ ਨੂੰ, ਪੁੱਛ ਚਾਚੇ ਨੂੰ।
ਤੂੰ ਤਾਂ ਤੂੰ ਤਾਂ ਏਦਾਂ ਜਾਂਦਾ ਹੁੰਦਾ ਸੀ, ਇਹ ਲਾ ਕੇ ਜਾਂਦਾ ਸੀ ਤੇਲ ਏਦਾਂ ਲਾ ਕੇ।
ਇਹ ਜਦੋਂ ਸਕੂਲੇ ਜਾਂਦੀ ਹੁੰਦੀ ਸੀ ਮਾਮੀ, ਸੀਂਡ ਚ ਹੁੰਦਾ ਹੁੰਦਾ ਸੀ ਇੱਥੇ ਤੱਕ ਇਹਦਾ।
ਅੰਮਾ ਜਾਂਦਾ ਹੁੰਦਾ ਸੀ ਸੀਨ ਮੇਰਾ।
ਆਹੋ, ਜੂਆਂ ਨਾਲ ਤੇਰਾ ਸਿਰ ਭਰਿਆ ਸੀ ਹੈਂ।
ਝੂਠ ਬੋਲਦਾ ਤੂੰ।
ਤੇਰੇ ਨਾਲ ਤਾਂ ਜਾਂਦੀ ਹੁੰਦੀ ਸੀ ਤੈਨੂੰ।
ਮੈਂ ਤਾਂ ਹੀ ਤੈਨੂੰ ਦੱਸਿਆ ਸੀਂਡ ਚ ਹੁੰਦਾ ਹੁੰਦਾ ਸੀ ਇਹਦਾ। ਇਹਨੇ ਪਤਾ ਕੀ ਕਰਨਾ, ਪੈਸੇ ਹੱਥ 'ਚ ਫੜੇ ਉਹਨੇ ਪਾਪੇ ਤੋਂ ਲੈ ਕੇ ਐ ਮੂੰਹ ਚ ਮੁੜ ਕੇ ਉਹੀ ਕੱਪੜੇ ਆ ਮੂੰਹ ਚ
ਅੰਮਾ ਨਹੀਂ, ਤੂੰ ਇਹ ਕਰਦਾ ਹੁੰਦਾ ਸੀ ਏਦਾਂ। ਇਹ ਇਹ ਇਹਦੇ ਨਾ ਜਦੋਂ ਮੈਂ ਜਾਣਾ ਇਹਦੀ ਕੋਟੀ ਏਦਾਂ ਮੈਂ ਸੀੜ ਲਾ ਦਿੰਦੀ ਹੁੰਦੀ ਸੀ, ਇਹ ਫਿਰ ਕਰਦਾ ਹੁੰਦਾ ਸੀ ਉਹ ਉਹ ਵਾਹ ਕਿਆ
ਦਾ।
ਹਾਂ ਮੈਂ ਕਿਹੜਾ ਕਹਿੰਦਾ ਨਹੀਂ, ਮੈਂ ਕਿਹੜਾ ਕਹਿੰਦਾ ਉਹ ਮਾਈ ਗੋਡ ਦੇਸੀ ਘੀ ਮਾਰੂ
ਖੁਸ਼ਬੂ ਹੈ ਕਹਿੰਦਾ, ਏਦਾਂ ਕਰਦਾ ਸੀ, ਏਦਾਂ ਹੀ ਕਰਦਾ ਸੀ ਇਹ। ਆ ਜਾ ਹੁਣ।
ਨਾਸਾ ਚੋਂ ਐ ਨਿਕਲਦਾ ਹੁੰਦਾ ਸੀ।
ਹਾਏ ਹਾਏ, ਹਟਦਾ ਨੀ।
ਸੀ ਤਾਂ ਇਹਦੇ ਨਾਸਾ ਚ ਸੀਣ ਪਤਾ ਕਿੱਦਾਂ ਨਿਕਲਦਾ ਹੁੰਦਾ ਸੀ? ਐ ਦੋ ਰੰਗਾ, ਇੱਕ ਇੱਧਰ।
ਨਹੀਂ ਆ ਏਦਾਂ ਨਹੀਂ ਸੀ ਮੈਂ।
ਨਹੀਂ ਨਹੀਂ, ਮੇਰੀ ਗੱਲ ਹੈ ਸੀ ਤੇ ਇਹਦੇ ਨਾਸਾ ਸੀਣ ਪਤਾ ਕਿੱਦਾਂ ਨਿਕਲਦਾ ਸੀ?
ਚੱਲ
ਇੱਕ ਡਾਲਡਾ ਘੀ ਨਿਕਲਦਾ ਸੀ, ਇੱਕ ਰਿਫੈਂਡ ਨਿਕਲਦਾ ਹੁੰਦਾ ਸੀ।
ਇਹ ਖਾ ਲੈਂਦਾ ਸੀ ਰੋਟੀ।
ਫੜ ਫੜ ਇਹਨੂੰ ਚੱਲੀਏ ਛੇਤੀ ਟਾਈਮ ਨਾਲ। ਚਲੋ ਚੱਲੀਏ ਡਾਕਟਰ ਕੋਲ ਸੂਈ ਲਵਾਣ ਪੁੱਤਰਾ, ਚੱਲ ਚੱਲੀਏ ਚੱਲ ਚੱਲੀਏ। ਇੱਕ ਬੁੱਗੇ ਮੈਨੂੰ ਵੀ ਦੇ ਦੇ। ਹੈਂ ਦਿਨਾ ਖੜ ਜਾ, ਇੱਕ ਬੁੱਗੇ ਦਾ ਪਿਆ
ਚਾਚੀ ਆਪਾਂ ਜਾਂ ਚੱਲੀਏ ਕੰਨ ਮਾਚੀ ਲਾ ਲਈ। ਚੱਲ ਚੱਲ ਚੱਲੀ।
ਲਿਆ। ਲਓ ਵੀ ਮਿੱਤਰੋ, ਅਸੀਂ ਆਏ ਸੀ ਸੈਰ ਕਰਨ।
ਫੋਨ ਆਉਂਦਾ ਪਿਆ ਸੋਹਣੇ ਤੈਨੂੰ।
ਹੈਂ
ਚਾਚੀ ਮਾਸੀ ਦੇ ਘਰੋਂ ਲੈ ਕੇ ਆ ਕੇ ਰਾਹ ਚ ਲੱਭੀ ਆ।
ਸੈਰ ਕਰਨ ਆਏ ਸੀ, ਆ ਤੁਹਾਨੂੰ ਨੂੰ ਡੋਂਗਾ ਲੱਭਿਆ ਇੱਕ ਰਾਹ ਚੋਂ।
ਸੋਨੇ ਫੋਨ ਆਉਂਦਾ ਪਿਆ, ਫੋਨ ਆਉਂਦਾ ਪਿਆ, ਫੋਨ ਆ ਰਿਹਾ ਯਾਰ।
ਇਹਨੇ ਚੱਕ ਕੇ ਸੇਵਕ ਦਾ, ਇਹਨੇ ਚੱਕ ਕੇ ਤੇ ਕਹਿਣੇ ਨਾਲ ਹੀ ਖਾਣੀ ਸ਼ੁਰੂ ਕਰਤੀ ਵੀ ਇਹ ਵੀ ਨੀ ਦੇਖ ਕੇ ਕਿੱਦਾਂ ਸੁੱਟਿਆ, ਕਿਉਂ ਸੁੱਟਿਆ ਅਗਲੇ ਨੇ।
ਮੇਰਾ ਭਰਾ ਮਾਸੀ ਦੇ ਘਰੋਂ ਲੈ ਕੇ ਆਈ ਆ।
ਹੈਂ
ਹੁੰਦਾ ਖੱਟੀ ਬੋਤਲਾ ਚਾਲੀ ਵੇ
ਟੋਲਾ
ਉਹ ਹੌਲੀ
ਟੋਲਾ, ਚਾਲੀ ਵੇ ਟੋਲਾ,
ਚਾਲੀ ਵੇ ਟੋਲਾ
ਖਾ ਲੈ।
ਕਲਵਰ ਨੂੰ ਦਾਰੂ ਪੀਆ ਨਾ ਕਰ ਬਾਲੀ
ਨਾ
ਲਓ ਵੀ ਮਿੱਤਰ, ਕੋਈ ਨੀ ਵਿਆਹ ਤੇ ਨੱਚਿਓ ਜਿੰਨਾ ਨੱਚਣਾ ਹੱਲ ਕੇ ਦਿਲ।
ਵੇ ਟੋਲਾ।
ਜਾਂ ਤੇ ਮੈਂ ਤੇ ਸ਼ਮੂ ਨੇ ਭੰਗੜਾ ਪਾਉਣਾ।
ਤੂੰ ਕਹਿੰਦਾ ਸੜਕਾਂ ਤੇ ਅਸੀਂ ਸੜਕਾਂ ਤੇ ਗੱਭੇ ਤੁਰਦੇ, ਉਹ ਵਾਲੇ ਗਾਣੇ, ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਰਾਜ ਹੁੰਦਾ।
ਤੇ ਸਿਵਲ ਹਸਪਤਾਲ ਚ ਐ ਜਾਂਦੇ ਐਂਬੂਲੈਂਸ ਚ ਜਿਵੇਂ ਬੁੜੇ ਦਾ ਇਲਾਜ ਹੁੰਦਾ, ਫਿਰ ਸਿਵਲ ਹਸਪਤਾਲ ਚ ਨੀ ਚੱਕਣ ਆਉਂਦੇ ਜੋ ਕੋਈ ਮਾਰ ਜਾਂਦਾ ਪਿੱਛੋਂ। ਅਗਲੇ ਕਹਿੰਦੇ ਰੋਡ ਤੇ ਗੱਭੇ ਕਿਉਂ ਤੁਰਦੇ ਬਈ? ਹੈਂ
ਉਹ ਸੈਵਨ ਤੂੰ ਕੁੱਤੇ ਤਾਂ ਨਹੀਂ ਪੈ ਗਏ।
ਪਰਾਲੀ ਨਹੀਂ ਜਲਾਵਾਂਗੇ, ਉਪਜਾਊ ਸ਼ਕਤੀ ਵਧਾਵਾਂਗੇ, ਹਰ ਕਿਸਾਨ ਦਾ ਇਹਨਾਂ ਪਾਣੀ ਬੱਤੀ ਦਾ ਵਾਤਾਵਰਨ ਹਮਾਰਾ। ਚਲੋ ਜਿੰਦਾ ਇਨਕਲਾਬ ਜਿੰਦਾਬਾਦ।
ਇੰਡੀਆ ਦੇਸ਼ ਦਾ ਜਿੰਦ
ਕੀ
ਇਨਕਲਾਬ ਜਿੰਦਾਬਾਦ।
ਬੰਟੀ ਹੇਅਰ ਸਲੂਨ ਯਾਰ, ਨਾਲ ਨਾਲ ਤਾਂ ਸਲੂਨ ਦੀ ਉਹ ਪਈ ਸੀ ਵਾਲਾਂ ਵਾਲੀ ਦੁਕਾਨ।
ਕੀ ਹੈਗੀ ਦਾ
ਯਾਰ ਖੋਲਦਾ ਹੀ ਨਹੀਂ ਯਾਰ ਮੈਨੂੰ ਲੱਗਦਾ।
ਓਏ ਮਾੜਾ ਮੋਟਾ ਖੋਲ ਕੇ ਆਪਣਾ ਕੰਮ ਕਾਰ ਕਰਕੇ ਚਲ ਜਾਂਦਾ।
ਇਹ ਪਤਾ ਕੀ ਚੱਕਰ ਆ, ਉਹ ਕਹਿੰਦਾ ਹੁਣ ਛੱਡ ਪਰੇ ਕੀ ਖੋਲਣਾ ਆ।
ਨਹੀਂ ਉਹ ਦੁਕਾਨ ਤੇ ਨਹੀਂ ਬਹਿੰਦਾ ਜ਼ਿਆਦਾ।
ਫਿਰ ਐਵੇਂ ਕੋਲ ਵਾਧੂ ਦਿੰਦਾ ਆ।
ਉਹ ਕਿਰਾਇਆ ਕਿੰਨਾ? ਪੰਦਰਾਂ ਸੌ ਕਿਰਾਇਆ ਸਾਰਾ।
ਇਹ ਪੰਦਰਾਂ ਸੌ ਦੇਣਾ ਸੌਖਾ ਹੈ।
ਉਹ ਚਲੋ ਕਹਿੰਦੇ ਘਰੇ ਪਹੁੰਚ ਗਿਆ ਮੈਂ। ਰੋਜ਼ ਸੈਰ ਕਰਨ ਚੱਲਿਆ ਕਰੀਏ ਨਾ ਆਪਾਂ ਰਾਤ ਨੂੰ, ਹਨਾ?
ਚਿਕਨ ਚਿਕਨ ਦੀ ਦੁਕਾਨ ਖੋਲੀ ਆ।
ਨਾਲੇ ਘੁੰਮ ਆਇਆ। ਆਪਣੇ ਪਿੰਡ ਦੋ ਹੋ ਗਈਆਂ ਚਿਕਨ ਦੀ ਦੁਕਾਨਾਂ, ਜਿਹੜਾ ਮਰਜ਼ੀ ਲਓ, ਤਰੀ ਵਾਲਾ, ਫਰਾਈ ਵਾਲਾ, ਗ੍ਰੇਵੀ ਵਾਲਾ।
ਬਣਾਉਣਾ ਕਿਸੇ ਨੂੰ ਵੀ ਨਹੀਂ ਆਉਂਦਾ।
ਨਹੀਂ, ਵਧੀਆ ਬਣਾਉਂਦਾ ਆਹ ਵਾਲਾ ਇੱਧਰ ਆ।
ਇੱਧਰ ਸੱਦ ਲਓ ਜਨਤਾ ਨੂੰ, ਇੱਧਰ ਜਨਤਾ ਨੂੰ ਸੱਦ ਲਓ।
ਇਹ ਜਿਹੜਾ ਇੱਧਰ ਵਾਲਾ ਨਾ, ਇਹ ਬਾਹਰੋਂ ਆਇਆ ਏ, ਬਾਹਰ ਕੰਮ ਕਰਦਾ ਸੀ।
ਹਮ। ਉਹ ਬਰੂਨੋ ਨੂੰ ਕੀ ਹੋਇਆ ਉਹਨਾਂ ਦੀ ਨੂੰ?
ਵਧੀਆ ਬਣਾਉਂਦਾ। ਉਹ ਆਪਾਂ ਨੂੰ ਦੇਖ ਕੇ ਭੌਂਕਦੇ ਕੋਠੇ ਤੇ ਆ। ਆਪਾਂ ਨੂੰ ਆਪਣੇ ਮਹੱਲੇ ਦੇ ਆਪਾਂ
ਹਾਏ ਖਬਰ ਭਾਈ, ਉਹ ਯਾਰ ਆਪਣਾ ਪੁੱਤ ਵਿਚਾਰਾ ਕਿੱਥੋਂ ਨਾ ਉਹਨਾਂ ਤੇ ਆ ਗਿਆ, ਆਪਣਾ ਕਿੱਥੇ ਪਤਾ ਨਹੀਂ ਰਹਿ ਗਿਆ।
ਉਹ ਯਾਰ ਉਹ ਇਕੱਲਾ ਹੀ ਰਹਿ ਗਿਆ ਹੋਣਾ।
ਉਹ ਕਹਿੰਦਾ ਗਰਾਊਂਡ ਤੇ ਹੀ ਹੋਣਾ।
ਹੂੰ, ਉਹਨੂੰ ਕਿਹਨੇ ਕੰਜਰ ਨੇ ਕਿਹਾ ਸੀ?
ਉਹ ਰ- ਦਿਨੇ ਤਾਂ ਸਾਰੀ ਦਿਹਾੜੀ ਦੋਨੇ ਘੁੰਮਦੇ ਰਹੇ ਹੋਣੇ ਆ, ਪਰ ਰਾਤ ਨੂੰ ਹੁਣ ਉਹਨੇ ਪੱਟਣਾ।
ਇਹ ਯਾਰ ਇਹਦੇ ਨਾ ਇਹਦੀ ਅੱਖਾਂ ਮੂਹਰੇ ਘਰ ਚੜ ਗਿਆ ਇਹਨਾਂ ਦਾ।
ਹਾਂ,
ਇਹ ਉਦੋਂ ਵੀ ਦੇਖ ਲਾ ਆਪਣੇ ਆਪ ਆ ਗਿਆ ਸੀ, ਦੇਖ ਲਾ ਕਿੱਥੇ ਛੱਡ ਕੇ ਆਈ ਸੀ ਭਾਬੀ ਹੁਣ ਇਹਨਾਂ ਨੂੰ।
ਹਾਂ,
ਕਿੱਥੇ ਛੱਡ ਕੇ ਆਏ ਸੀ?
ਇਹਨੂੰ ਪਤਾ ਨਹੀਂ ਉੱਧਰ ਸੀੜੇ ਰਾਮ ਕਲੋਨੀ ਵੱਲ ਛੱਡ ਕੇ ਆਈ ਸੀ।
ਸੀੜੇ ਛੱਡ ਕੇ ਆਏ,
ਹਮ।
ਸੀੜੇ ਤੇ ਇੱਥੋਂ ਆ ਗਿਆ।
ਯਾਰ ਆਪਣੇ ਨਾਲ ਤੰਗ ਬਹੁਤ ਕਰਦੇ ਸੀ ਯਾਰ ਭੈਣ।
ਯਾਰ ਉਹਨੇ ਉਹ- ਉਹ ਅੱਜ ਹੀ ਤੰਗ ਕੀਤਾ, ਰਾਤ ਨੂੰ ਬਹੁਤ ਦੁਖੀ ਕੀਤਾ ਅੱਜ ਉਹਨੇ।
ਕਦੇ ਸਾਲਾ ਕੋਠੇ ਤੇ ਚੜ ਜਾਂਦਾ ਤੇ ਕੋਠੇ ਵਾਲਾ ਗੇਟ ਖੜਕਾਉਣ ਲੱਗ ਜਾਂਦਾ, ਕਦੇ ਆਪਣੇ ਬੈੱਡ ਤੇ ਚੜ ਜਾਂਦਾ, ਮੈਨੂੰ ਉੱਤੇ ਚੜਾਓ ਬੈੱਡ ਤੇ ਭੈਣ ਚੋ। ਮੈਂ ਤੂੰ ਸੌ ਜਾ, ਅਸੀਂ ਥੱਲੇ ਸੌ ਜਾਂਦੇ ਹਾਂ। ਮੈਂ ਰਾਤੀ ਬੈਠਾ, ਮੈਨੂੰ ਕਹਿੰਦਾ ਉੱਤੇ ਚੜਾ। ਉੱਪਰ ਚੜੇ ਬੈੱਡ ਤੇ, ਚੜ ਹੋਵੇ ਨਾ, ਮੂੰਹ ਭੰਨ ਹੋ ਜਾ ਕਰੇ ਚੜਿਆ ਕਰੇ। ਹੈਂ, ਇਹ ਆਪਣੀ ਮਰੂਤੀ ਲੱਗੀ।
ਦੇ ਵਿੱਚ ਤੀਜੇ ਨੂੰ ਬੰਦੇ ਪੱਟੀ ਬੋਤਲਾਂ ਕਾਲੀ ਵੇ ਢੋਲਾ, ਚੱਲ ਵੜ ਤੂੰ ਦਾਰੂ ਪੀ।
ਕੱਲ ਨੂੰ ਆਪਾਂ ਚਾਲੂ ਕਰ ਦੇਣੀ ਮਰੂਤੀ ਆਪਣੀ।